ਜੇ ਤੂੰ ਮਰਨ ਤੋਂ ਨਹੀਂ ਡਰਦਾ ਤਾਂ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਬੋਲ, ਪਾਣੀ ਲੁੱਟਣ ਵਾਲਿਆਂ ਦੇ ਖਿਲਾਫ ਬੋਲ, ਬੁੱਚੜ ਪੁਲਿਸ ਦੇ ਖਿਲਾਫ ਬੋਲ, ਸਰਕਾਰੀ ਤੰਤਰ ਜਿਹੜਾ ਲੋਕਾਂ ਉੱਤੇ ਜ਼ੁਲਮ ਕਰ ਰਿਹਾ ਹੈ ਉਹਦੇ ਖਿਲਾਫ ਬੋਲ। ਇਹ ਕਮੈਂਟ ਕੀਤਾ ਹੈ ਇੱਕ ਵੀਰ ਨੇ, ਜਿਹਨੇ ਮੈਨੂੰ ਇਹ ਨਸੀਹਤ ਦਿੱਤੀ ਹੈ ਕਿ ਤੂੰ ਆਹ ਆਹ ਕੰਮ ਕਰ। ਮੈਨੂੰ ਇਹ ਲੱਗਦਾ ਕਿ ਇਸ ਵੀਰ ਦਾ ਦਿਮਾਗੀ ਪੱਧਰ ਠੀਕ ਨਹੀਂ ਹੈ, ਇਹਨੂੰ ਇਲਾਜ ਦੀ ਲੋੜ ਹੈ। ਜਿੱਥੇ ਕਿਤੇ ਵੀ ਰਹਿੰਦਾ ਹੈ, ਕਿਰਪਾ ਕਰਕੇ ਇਹਦਾ ਇਲਾਜ ਕਰਾਇਆ ਜਾਵੇ, ਕਿਉਂਕਿ ਜੇ ਇਹ ਵੀਰ ਸੂਝਵਾਨ ਸਮਝਦਾਰ ਹੁੰਦਾ ਤਾਂ ਆਹ ਕਮੈਂਟ ਕਰਨ ਤੋਂ ਪਹਿਲਾਂ ਮੇਰੇ ਚੈਨਲ ਦੀਆਂ ਵੀਡੀਓ ਚੈੱਕ ਕਰ ਲੈਂਦਾ ਕਿ ਮੈਂ ਇਹਨਾਂ ਚੀਜ਼ਾਂ ਦੇ ਉੱਤੇ ਬੋਲਿਆ ਹਾਂ ਜਾਂ ਨਹੀਂ ਬੋਲਿਆ। ਵੈਸੇ ਵੀਰ ਜੀ, ਜਿਹੜੀ ਗੱਲਾਂ ਤੁਸੀਂ ਮੈਨੂੰ ਕਹਿ ਰਹੇ ਹੋ, ਕੀ ਉਹ ਕੰਮ ਤੁਸੀਂ ਆਪ ਕੀਤਾ ਹੈ? ਕਿਉਂਕਿ ਮੈਂ ਤੁਹਾਡਾ ਪੇਜ ਚੈੱਕ ਕੀਤਾ, ਤੁਹਾਡੀ ਜਿਹੜੀ ਆਈਡੀ ਬਣੀ ਉਹ ਚੈੱਕ ਕੀਤਾ, ਤੁਸੀਂ ਇਹੋ ਜਿਹਾ ਕੁਝ ਵੀ ਨਹੀਂ ਬੋਲਿਆ ਹੋਇਆ। ਹੁਣ ਮੈਨੂੰ ਇਹ ਵੀ ਨਹੀਂ ਪਤਾ ਕਿ ਤੁਹਾਡੀ ਆਈਡੀ ਫੇਕ ਹੈ ਜਾਂ ਓਰੀਜਨਲ ਹੈ। ਖੈਰ, ਆਪ ਜੀ ਦੇ ਸਵਾਲਾਂ ਦਾ ਜਵਾਬ ਦੇ ਦਿੰਦੇ ਹਾਂ। ਤੁਸੀਂ ਕਿਹਾ ਨਸ਼ੇ ਦੇ ਖਿਲਾਫ ਬੋਲ। ਮੇਰੇ ਚੈਨਲ ਤੇ ਜਾ ਕੇ ਆਹ ਵੀਡੀਓ ਚੈੱਕ ਕਰਿਓ, ਮੈਂ ਕਿੰਨੀ ਹੀ ਵੀਡੀਓ ਬਣਾ ਚੁੱਕਿਆ ਨਸ਼ਿਆਂ ਦੇ ਖਿਲਾਫ। ਮੈਂ ਕਿਹਾ ਬਕਾਇਦਾ, ਜੇ ਚਿੱਟਾ ਨਸ਼ਾ ਹੈ ਤਾਂ ਸ਼ਰਾਬ ਨਸ਼ਾ ਕਿਉਂ ਨਹੀਂ? ਮੈਂ ਤਾਂ ਇਹ ਵੀ ਕਿਹਾ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਕੀ ਕਰਦੇ ਨੇ? ਜਦੋਂ ਸ਼ਹੀਦੀ ਦਿਹਾੜਾ ਆਉਂਦਾ ਹੈ, ਮੈਂ ਉਦੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਉੱਥੇ ਭੈਣਾਂ ਨਾਲ, ਵੀਰਾਂ ਨਾਲ ਗੱਲਬਾਤ ਕੀਤੀ ਕਿ ਪੰਜਾਬ ਦੀ ਧਰਤੀ ਤੇ ਸ਼ਰਾਬ ਦੇ ਠੇਕੇ ਹੋਣੇ ਚਾਹੀਦੇ ਹਨ। ਉਹਨਾਂ ਨੇ ਕਿਹਾ ਨਹੀਂ ਹੋਣੇ ਚਾਹੀਦੇ। ਮੈਂ ਕਿਹਾ ਫਿਰ ਪੰਜਾਬ ਸਰਕਾਰ ਬੰਦ ਕਿਉਂ ਨਹੀਂ ਕਰਦੀ? ਸਿੱਖ ਜਥੇਬੰਦੀਆਂ ਇਹਦੇ ਬਾਰੇ ਆਵਾਜ਼ ਕਿਉਂ ਨਹੀਂ ਚੱਕਦੀਆਂ? ਆਪਾਂ ਸਾਰੇ ਇਕੱਠੇ ਕਿਉਂ ਨਹੀਂ ਹੁੰਦੇ? ਤੁਸੀਂ ਦੇਖੋ, ਫਤਿਹਗੜ੍ਹ ਸਾਹਿਬ ਦੀ ਧਰਤੀ, ਉੱਥੇ ਵੀ ਸ਼ਰਾਬ ਦੇ ਠੇਕੇ ਬਣੇ ਹੋਏ ਨੇ। ਅੰਮ੍ਰਿਤਸਰ, ਜਿਹਨੂੰ ਆਪਾਂ ਪਵਿੱਤਰ ਸ਼ਹਿਰ ਮੰਨਦੇ ਹਾਂ, ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਜਦੋਂ ਅਸੀਂ ਉਤਰਦੇ ਹਾਂ, ਉੱਥੋਂ ਸੰਗਤ ਨੂੰ ਦਰਬਾਰ ਸਾਹਿਬ ਲੈ ਕੇ ਜਾਣ ਲਈ ਬੱਸ ਜਾਂਦੀ ਹੈ, ਨਿਸ਼ਕਾਮ ਸੇਵਾ ਹੈ। ਜਦੋਂ ਉਸ ਬੱਸ ਦੇ ਵਿੱਚ ਬਹਿ ਕੇ ਤੁਸੀਂ ਜਾਂਦੇ ਹੋ ਨਾ, ਤੁਹਾਨੂੰ ਰਸਤੇ ਦੇ ਵਿੱਚ ਕਈ ਸ਼ਰਾਬ ਦੇ ਠੇਕੇ ਮਿਲਦੇ ਨੇ। ਤੇ ਜਿਹੜੇ ਮੈਨੂੰ ਕਮੈਂਟ ਕਰਕੇ ਕਹਿ ਰਹੇ ਨੇ ਨਾ ਕਿ ਤੁਸੀਂ ਬੋਲੋ, ਮੈਂ ਤਾਂ ਬੋਲ ਰੱਖਿਆ ਹੈ। ਤੁਸੀਂ ਕਦੀ ਇਹਨਾਂ ਸ਼ਰਾਬ ਦੇ ਠੇਕਿਆਂ ਨੂੰ ਬੰਦ ਕਰਾਉਣ ਲਈ ਕੋਈ ਉਪਰਾਲਾ ਕੀਤਾ? ਕਦੀ ਬੋਲੇ ਵੀ ਹੋ? ਮੈਂ ਤਾਂ ਕਈ ਵਾਰ ਕਿਹਾ ਕਿ ਮੇਰਾ ਸਾਥ ਦਿਓ, ਅਸੀਂ ਮਿਲ ਕੇ ਆਵਾਜ਼ ਬੁਲੰਦ ਕਰੀਏ ਕਿ ਪੰਜਾਬ ਦੀ ਧਰਤੀ ਦੇ ਵਿੱਚ ਸ਼ਰਾਬ ਦੇ ਠੇਕੇ ਨਹੀਂ ਹੋਣੇ ਚਾਹੀਦੇ, ਪੰਜਾਬ ਦੇ ਵਿੱਚੋਂ ਸ਼ਰਾਬ ਨੂੰ ਬੈਨ ਕੀਤਾ ਜਾਵੇ, ਪਰ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ। ਇੱਕ ਨਿਹੰਗ ਸਿੰਘ ਵੀਰ ਸੀਗਾ, ਉਹ ਸਰਦਾਈ ਦੀ ਰੇਹੜੀ ਲਾਉਂਦਾ ਸੀਗਾ ਤੇ ਉੱਥੇ ਹੀ ਇੱਕ ਨਾਲ ਸ਼ਰਾਬ ਦਾ ਠੇਕਾ ਸੀ ਤੇ ਸ਼ਰਾਬ ਦੇ ਠੇਕੇ ਤੋਂ ਸ਼ਰਾਬ ਲੈ ਕੇ ਲੋਕੀ ਉੱਥੇ ਪੀਆ ਕਰਦੇ ਸਨ, ਜਿਹਦਾ ਇਤਰਾਜ਼ ਜਤਾਇਆ ਨਿਹੰਗ ਸਿੰਘ ਵੀਰ ਨੇ, ਜੋ ਕਾਨੂੰਨ ਦੇ ਮੁਤਾਬਿਕ ਇੱਕ ਤਰੀਕੇ ਨਾਲ ਸਹੀ ਹੈ, ਕਿਉਂਕਿ ਤੁਸੀਂ ਔਨ the road ਸ਼ਰਾਬ ਨਹੀਂ ਪੀ ਸਕਦੇ, ਤੁਸੀਂ ਪਬਲਿਕ ਪਲੇਸ ਦੇ ਵਿੱਚ ਸ਼ਰਾਬ ਨਹੀਂ ਪੀ ਸਕਦੇ। ਪਰ ਉਸ ਨਿਹੰਗ ਸਿੰਘ ਵੀਰ ਦਾ ਕਿਸੇ ਨੇ ਸਾਥ ਨਹੀਂ ਦਿੱਤਾ, ਉਹਨੂੰ ਗ੍ਰਿਫਤਾਰ ਕਰਕੇ ਲੈ ਗਏ ਉੱਥੋਂ, ਉਹਦੀ ਜਿਹੜੀ ਰੇਹੜੀ ਸੀ ਉਹ ਚੱਕ ਦਿੱਤੀ ਗਈ, ਠੇਕੇ ਵਾਲਿਆਂ ਨੇ ਸਾਥ ਦਿੱਤਾ ਗਿਆ। ਮੈਂ ਉਸ ਸਮੇਂ ਵੀ ਵੀਡੀਓ ਬਣਾ ਕੇ ਪਾਈ ਕਿ ਪੰਜਾਬ ਦੇ ਲੋਕਾਂ ਨੇ ਸਾਬਿਤ ਕਰ ਦਿੱਤਾ ਕਿ ਸਾਨੂੰ ਸਰਦਾਈ ਦੀ ਨਹੀਂ, ਸਾਨੂੰ ਸ਼ਰਾਬ ਦੇ ਠੇਕਿਆਂ ਦੀ ਲੋੜ ਹੈ। ਤਾਂ ਹੀ ਤਾਂ ਕਿਸੇ ਨੇ ਉਹਦਾ ਸਾਥ ਨਹੀਂ ਦਿੱਤਾ। ਤੁਸੀਂ ਦਿੱਤਾ ਸਾਥ ਉਹਦਾ, ਤੁਸੀਂ ਬੋਲੇ ਉਹਦੇ ਬਾਰੇ, ਲੇਕਿਨ ਮੈਂ ਬੋਲਿਆ। ਕਦੀ ਵੀ ਕਮੈਂਟ ਕਰਨ ਤੋਂ ਪਹਿਲਾਂ ਇਹ ਦੇਖ ਲਓ ਕਿ ਜਿਹਦੇ ਬਾਰੇ ਅਸੀਂ ਕਮੈਂਟ ਕਰ ਰਹੇ ਹਾਂ ਉਹਨੇ ਕੀ ਕੀ ਵਰਕ ਕੀਤਾ ਹੋਇਆ ਹੈ। ਮੈਂ ਤਾਂ ਬੋਲਿਆ ਬਕਾਇਦਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਜਿਹੜਾ ਬੰਦੀ ਸਿੰਘਾਂ ਨੂੰ ਰਿਹਾਈ ਦੇ ਲਈ ਮੋਰਚਾ ਲੱਗਿਆ, ਮੈਂ ਤਾਂ ਉੱਥੇ ਵੀ ਗਿਆ, ਉੱਥੇ ਵੀ ਵੀਡੀਓ ਸਾਂਝੀ ਕੀਤੀ ਹੈ, ਉੱਥੇ ਵੀ ਹਾਜ਼ਰੀ ਭਰੀ ਹੈ। ਜਿਹੜੇ ਕਿਸਾਨ ਵੀਰਾਂ ਨੇ ਅੰਦੋਲਨ ਕੀਤਾ, ਅਸੀਂ ਤਾਂ ਉੱਥੇ ਵੀ ਇੱਕ ਸਾਲ ਜਦੋਂ ਦਿੱਲੀ ਦੇ ਵਿੱਚ ਕੀਤਾ, ਦਿੱਲੀ ਵਿੱਚ ਵੀ ਰਹੇ, ਜਿਹੜਾ ਪੰਜਾਬ ਦੇ ਵਿੱਚ ਹੋਇਆ ਉੱਥੇ ਵੀ ਰਹੇ। ਹਰ ਜਗ੍ਹਾ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾਇਆ ਹੈ। ਤੁਸੀਂ ਕੀ ਕੀਤਾ ਗੱਲਾਂ ਕਰਨ ਤੋਂ ਇਲਾਵਾ? ਮੈਂ ਤਾਂ ਸਰਕਾਰ ਦੀ ਨੀਤੀ ਤੇ ਵੀ ਸਵਾਲ ਕੀਤੇ ਸੀਗੇ ਕਿ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਬਹੁਤ ਜ਼ਿਆਦਾ ਪਾਵਰਫੁਲ ਹਾਂ, ਸਾਡੇ ਕੋਲ ਵੱਡੇ ਵੱਡੇ ਮਾਰੂ ਹਥਿਆਰ ਹੈਗੇ ਨੇ, ਉਹਨਾਂ ਮਾਰੂ ਹਥਿਆਰਾਂ ਦਾ ਅਸੀਂ ਕਰੀਏ ਕੀ? ਆ ਕਰੋਨਾ ਦਾ ਟਾਈਮ ਆਇਆ, 4700 ਤੋਂ ਵੱਧ ਲੋਕਾਂ ਦੀ ਮੌਤ ਹੋਈ। ਇਹ ਜਦੋਂ ਮੈਂ ਵੀਡੀਓ ਸ਼ੂਟ ਕੀਤੀ ਸੀ ਨਾ, ਉਦੋਂ 4700 ਲੋਕਾਂ ਦੀ ਮੌਤ ਹੋਈ ਸੀਗੀ ਤੇ ਮੈਂ ਉਸ ਸਮੇਂ ਬੋਲਿਆ, ਉਸ ਸਮੇਂ ਮੈਂ ਬੋਲਿਆ ਕਿ ਤੁਸੀਂ ਆਪਣੇ ਆਪ ਨੂੰ ਪਾਵਰਫੁਲ ਮੰਨਦੇ ਹੋ, ਤੁਸੀਂ 4700 ਲੋਕਾਂ ਦੀ ਜਾਨ ਨਹੀਂ ਬਚਾ ਸਕੇ, ਕੀ ਤੁਸੀਂ ਪਾਵਰਫੁਲ ਹੈਗੇ ਹੋ? ਤੁਹਾਡੇ ਜਿਹੜੇ ਵੱਡੇ ਵੱਡੇ ਪਰਮਾਣੂ ਬੰਬ ਹਥਿਆਰ ਤੁਸੀਂ ਬਣਾ ਕੇ ਰੱਖੇ ਹੋਏ ਨੇ, ਉਹਨਾਂ ਨੂੰ ਅਸੀਂ ਸਰ ਤੇ ਮਾਰਨਾ ਹੈ ਜੇ ਤੁਸੀਂ ਲੋਕਾਂ ਦੀ ਜਾਨ ਨਹੀਂ ਬਚਾ ਸਕਦੇ। ਮੈਂ ਤਾਂ ਬੋਲਿਆ ਭਾਈ, ਉਸ ਸਮੇਂ ਹੀ ਬੋਲਿਆ। ਤੁਸੀਂ ਕਿੱਥੇ ਸੀ ਉਸ ਸਮੇਂ? ਜਦੋਂ ਬਰਗਾੜੀ ਕਾਂਡ ਹੋਇਆ, ਮੈਂ ਉੱਥੇ ਸੀਗਾ, ਮੈਂ ਉਦੋਂ ਵੀ ਬੋਲਿਆ। ਤੁਸੀਂ ਕਿੱਥੇ ਸੀ ਉੱਥੇ? ਜਦੋਂ ਇਹ ਬਾਦਲ ਨੂੰ ਖੂਨ ਦਾ ਪਿਆਲਾ ਦੇਣ ਵਾਸਤੇ ਸਿੱਖ ਸੰਗਤ ਗਈ ਸੀਗੀ, ਮੈਂ ਉੱਥੇ ਵੀ ਸੀਗਾ। ਤੁਸੀਂ ਕਿੱਥੇ ਸੀ? ਮੈਨੂੰ ਨਹੀਂ ਪਤਾ। ਜਦੋਂ ਇੱਕ ਪ੍ਰਚਾਰਕ ਬੀਬੀ ਦੀ ਗਲਤ ਫੋਟੋਆਂ ਐਡਿਟ ਕਰਕੇ ਪਾਈਆਂ ਗਈਆਂ, ਮੈਂ ਉਦੋਂ ਵੀ ਕਿਹਾ ਕਿ ਇਹ ਗਲਤ ਹੈ, ਇੱਦਾਂ ਨਹੀਂ ਹੋਣਾ ਚਾਹੀਦਾ। ਜਦੋਂ ਇੱਕ ਢਾਡੀ ਪ੍ਰਚਾਰਕ ਭੈਣ ਦੀ ਗਲਤ ਫੋਟੋਆਂ ਐਡਿਟ ਕਰਕੇ ਪਾਈਆਂ ਗਈਆਂ, ਮੈਂ ਉਦੋਂ ਵੀ ਕਿਹਾ ਕਿ ਇਹ ਗੱਲ ਗਲਤ ਹੈ। ਦੋਨੋਂ ਵੱਖ-ਵੱਖ ਜਥੇਬੰਦੀਆਂ ਦੇ ਸਨ, ਮੈਂ ਦੋਨਾਂ ਦੇ ਹੱਕ ਦੇ ਵਿੱਚ ਬੋਲਿਆ, ਕਿਉਂਕਿ ਮੈਂ ਇਹ ਨਹੀਂ ਦੇਖਿਆ ਕਿ ਇਹ ਜਥੇਬੰਦੀਆਂ ਵੱਖਰੀਆਂ ਵੱਖਰੀਆਂ ਨੇ। ਮੈਂ ਇਹ ਦੇਖਿਆ ਕਿ ਦੋਨੋਂ ਸਾਡੀਆਂ ਭੈਣਾਂ ਨੇ, ਦੋਨੋਂ ਪ੍ਰਚਾਰ ਕਰਦੀਆਂ ਨੇ ਤੇ ਦੋਨਾਂ ਦੇ ਵਿਰੁੱਧ ਜਿਹੜੇ ਬੋਲ ਰਹੇ ਨੇ, ਉਹ ਆਪਣੇ ਆਪ ਨੂੰ ਸਿੱਖ ਅਖਵਾ ਰਹੇ ਨੇ, ਸਿੱਖ ਹੈ ਨਹੀਂ, ਉਹ ਅਖਵਾ ਰਹੇ ਨੇ। ਤਾਂ ਮੈਂ ਉਦੋਂ ਵੀ ਉਹਨਾਂ ਨੂੰ ਕਿਹਾ ਕਿ ਭਾਈ, ਤੁਸੀਂ ਕੀ ਗੰਦ ਪਾ ਰੱਖਿਆ, ਇੱਕ ਦੂਜੇ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਐਡਿਟ ਕਰ ਕਰਕੇ ਪਾ ਰਹੇ ਹੋ, ਕੀ ਇਹ ਸ਼ੋਭਾ ਦਿੰਦਾ ਹੈ? ਮੈਂ ਤਾਂ ਉਦੋਂ ਵੀ ਬੋਲਿਆ, ਤੁਸੀਂ ਕਿੱਥੇ ਸੀਗੇ ਉਸ ਸਮੇਂ? ਤੁਸੀਂ ਅਗਰ ਮੇਰੀ ਇਹ ਵੀਡੀਓ ਨਹੀਂ ਦੇਖਿਆ ਤੇ ਇੱਥੇ ਤੁਹਾਡੀ ਕਮੀ ਹੈ। ਹੁਣ ਕਈ ਕਹਿਣਗੇ ਬੜਾ ਮੈਂ, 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 ਮੈਂ ਕਰ ਰਿਹਾ ਕਿ ਮੈਂ ਇਹ ਕੀਤਾ, ਮੈਂ ਇਹ ਕੀਤਾ, ਇਹ ਕੀਤਾ, ਸਾਨੂੰ ਪਤਾ ਤਾਂ ਹੈ ਨਹੀਂ। ਤੁਹਾਨੂੰ ਤਾਂ ਨਹੀਂ ਪਤਾ ਕਿ ਤੁਸੀਂ ਇਹ ਵੀਡੀਓ ਦੇਖਣਾ ਪਸੰਦ ਨਹੀਂ ਕਰਦੇ। ਇੱਥੇ ਕਮੀ ਤੁਹਾਡੀ ਹੈ ਕਿ ਤੁਸੀਂ ਦੇਖਣਾ ਪਸੰਦ ਨਹੀਂ ਕਰਦੇ। ਹਾਲਾਂਕਿ ਲੱਖਾਂ ਲੋਕਾਂ ਨੇ, ਮਿਲੀਅਨ ਦੇ ਹਿਸਾਬ ਸਾਡੇ ਵੀਰਾਂ ਭੈਣਾਂ ਨੇ ਵੀਡੀਓ ਨੂੰ ਦੇਖਿਆ ਹੈ, ਪਰ ਤੁਸੀਂ ਲੋਕੀ ਦੇਖਣਾ ਪਸੰਦ ਨਹੀਂ ਕਰਦੇ ਕਿ ਤੁਹਾਨੂੰ ਤਕਲੀਫ ਹੁੰਦੀ ਹੈ ਕਿ ਇਹ ਬੰਦਾ ਸੱਚ ਕਿਉਂ ਬੋਲ ਰਿਹਾ ਹੈ। ਤੁਹਾਨੂੰ ਇਹ ਲੱਗਦਾ ਸਾਡੇ ਜਥੇਬੰਦੀ ਦਾ, ਸਾਡੀ ਸੁਸਾਇਟੀ ਦਾ, ਸਾਡਾ ਮੈਂਬਰ ਜਿਹੜਾ ਹੈ ਉਹ ਹੀ ਬੋਲੇ, ਦੂਜਾ ਬੰਦਾ ਕਿਉਂ ਬੋਲੇ? ਤੁਹਾਨੂੰ ਇਹ ਲੱਗਦਾ ਹੈ ਕਿ ਸਾਡੇ ਬੰਦੇ ਹੀ ਪ੍ਰਚਾਰ ਕਰਨ, ਦੂਜਾ ਬੰਦਾ ਪ੍ਰਚਾਰ ਕਿਉਂ ਕਰੇ? ਮੈਂ ਤਾਂ ਕਦੀ ਆਪਣੇ ਆਪ ਨੂੰ ਪ੍ਰਚਾਰਕ ਨਹੀਂ ਕਿਹਾ, ਲੇਕਿਨ ਮੈਂ ਫਿਰ ਵੀ ਸਿੱਖ ਇਤਿਹਾਸ ਨਾਲ ਜੁੜੇ ਹੋਏ ਸਵਾਲ ਜਵਾਬ ਦੀ ਵੀਡੀਓ ਸਾਂਝੀ ਕਰਦਾ ਹਾਂ। ਮੈਂ ਜਿੰਨਾ ਹੋ ਸਕਦਾ ਆਪਣਾ ਫਰਜ਼ ਨਿਭਾਇਆ ਹੈ। ਮੈਂ ਕੋਈ ਪ੍ਰਚਾਰਕ ਨਹੀਂ ਹਾਂ, ਵਿਦਵਾਨ ਨਹੀਂ ਹਾਂ। ਮੈਂ ਹਰ ਵੀਡੀਓ 'ਚ ਇਹ ਗੱਲ ਕਰਦਾ ਹਾਂ ਕਿ ਮੈਂ ਤਾਂ ਇੱਕ ਸਟੂਡੈਂਟ ਹਾਂ, ਜਿੰਨਾ ਕੁ ਸਿੱਖਦਾ ਓਨਾ ਆਪ ਸਾਰਿਆਂ ਨਾਲ ਸਾਂਝਾ ਕਰ ਦੇਣਾ। ਮੇਰੀ ਗਲਤੀ ਮੇਰੇ ਧਿਆਨ 'ਚ ਲਿਆਓ, ਮੈਂ ਸੁਧਾਰ ਕਰਾਂਗਾ, ਮੈਂ ਸੁਧਾਰ ਕਰਾਂਗਾ। ਮੈਂ ਹਰ ਵੀਡੀਓ 'ਚ ਇਹ ਗੱਲ ਕਰਦਾ ਹਾਂ, ਪਰ ਮੈਨੂੰ ਅਫਸੋਸ ਹੁੰਦਾ ਹੈ ਕਿ ਇਹ ਲੋਕੀ ਬਿਨਾਂ ਕੁਝ ਸੋਚੇ ਸਮਝੇ ਵਿਚਾਰੇ ਸਿਰਫ ਥੰਬਨੇਲ ਦੇਖ ਕੇ ਜਾਂ ਇੱਕ ਅੱਧੀ ਵੀਡੀਓ ਦਾ ਇੱਕ ਅੱਧਾ ਪੁਆਇੰਟ ਦੇਖ ਕੇ ਕਮੈਂਟ ਕਰ ਦਿੰਦੇ ਹਨ। ਤੇ ਜਿਹੜੇ ਕਹਿੰਦੇ ਨੇ ਨਾ ਬਈ ਇਹ ਤਾਂ ਪੈਸੇ ਲਈ ਕਰਦੇ ਨੇ, ਇਹ ਤਾਂ ਪੈਸੇ ਲਈ ਵੀਡੀਓ ਬਣਾ ਕੇ ਪਾਉਂਦੇ ਨੇ, ਭਾਈ ਤੁਸੀਂ ਜਿਹੜਾ ਕੰਮ ਕਰਦੇ ਹੋ ਕਾਹਦੇ ਲਈ ਕਰਦੇ ਹੋ? ਤੁਸੀਂ ਵੀ ਤਾਂ ਪੈਸੇ ਲਈ ਲੱਗੇ ਹੋ ਨਾ।
ਤੁਸੀਂ ਵੀ ਇਸ ਲਈ ਲੱਗੇ ਹੋ ਤੁਹਾਡੇ ਘਰ ਦਾ ਗੁਜ਼ਾਰਾ ਹੋ ਸਕੇ, ਮੈਂ ਵੀ ਇਸ ਲਈ ਲੱਗਿਆ ਕਿ ਮੇਰੇ ਘਰ ਦਾ ਗੁਜ਼ਾਰਾ ਹੋ ਸਕੇ। ਦੂਸਰੀ ਗੱਲ, ਤੁਸੀਂ ਮੈਨੂੰ ਕਿੰਨਾ ਚੈੱਕ ਕੱਟ ਕੇ ਭੇਜਿਆ ਹੈ ਕਿ ਮੰਗਲ ਸਿੰਘ ਜੀ, ਤੁਹਾਡੇ ਅਕਾਊਂਟ 'ਚ ਅਸੀਂ ਇੰਨੇ ਪੈਸੇ ਪਾਤੇ, ਆਹ ਲਓ ਜੀ? ਕਿਸੇ ਨੇ ਕੋਈ ਮੇਰੀ ਮਦਦ ਕੀਤੀ ਹੈ ਅੱਜ ਤੱਕ? ਕੋਈ ਖੜ੍ਹਾ ਹੋ ਕੇ ਕਹੇ ਕਿ ਹਾਂ, ਮੰਗਲ ਸਿੰਘ ਦੀ ਅਸੀਂ ਆਹ ਮਦਦ ਕੀਤੀ ਹੈ। ਮੈਂ ਕਿੰਨੇ ਪ੍ਰਚਾਰਕਾਂ ਦੀ ਰਿਕਾਰਡਿੰਗ ਕੀਤੀ ਹੈ। ਮੈਨੂੰ ਯਾਦ ਹੈ, ਇੱਕ ਵਾਰ ਮੈਨੂੰ ਲੋੜ ਸੀ 50,000 ਰੁਪਏ ਦੀ ਤੇ ਮੈਂ ਇੱਕ ਪ੍ਰਚਾਰਕ ਵੀਰ ਨੂੰ ਫੋਨ ਕੀਤਾ ਤੇ ਕਿਹਾ, ਵੀਰੇ, ਮੇਰੇ 50,000 ਰੁਪਏ ਉਧਾਰੇ, ਉਧਾਰੇ 50,000 ਰੁਪਏ ਚਾਹੀਦੇ ਨੇ, ਮੈਂ ਇੱਕ ਮਹੀਨੇ ਬਾਅਦ ਆਪ ਜੀ ਨੂੰ ਵਾਪਸ ਕਰ ਦਿਆਂਗਾ। ਉਹ ਕਹਿੰਦੇ, ਵੀਰ ਜੀ, ਮੈਂ ਫਿਲਹਾਲ ਬਾਹਰ ਹਾਂ, ਮੈਂ ਥੋੜ੍ਹੀ ਦੇਰ ਤੱਕ ਫ੍ਰੀ ਹੋ ਕੇ ਆਪ ਜੀ ਨੂੰ ਕਾਲ ਕਰਦਾ। ਮੈਂ ਕਿਹਾ, ਠੀਕ ਹੈ ਵੀਰ ਜੀ। ਮੈਂ ਉਡੀਕ ਕਰਦਾ ਰਿਹਾ, ਸ਼ਾਮ ਤੱਕ ਕੋਈ ਕਾਲ ਨਹੀਂ ਆਈ। ਮੈਂ ਫਿਰ ਸ਼ਾਮ ਨੂੰ ਕਾਲ ਕੀਤੀ ਆਪ ਮੁਹਾਰੇ, ਬਟ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਤਿੰਨ ਚਾਰ ਵਾਰ ਕਾਲ ਕੀਤੀ, ਨਹੀਂ ਚੱਕਿਆ। ਅਗਲੇ ਦਿਨ ਮੈਂ ਦੂਸਰੇ ਨੰਬਰ ਤੋਂ ਕਾਲ ਕੀਤੀ, ਮੈਂ ਪੁੱਛਿਆ, ਭਾਈ ਸਾਹਿਬ ਜੀ, ਆਪ ਜੀ ਨੇ ਫੋਨ ਹੀ ਨਹੀਂ ਚੱਕਿਆ। ਕਹਿੰਦੇ, ਮੰਗਲ ਸਿੰਘ ਜੀ, ਪੈਸੇ ਦਾ ਇੰਤਜ਼ਾਮ ਨਹੀਂ ਹੋ ਸਕਿਆ ਸੀ। ਮੈਂ ਕਿਹਾ, ਭਾਈ ਸਾਹਿਬ ਜੀ, ਨਹੀਂ ਹੋਇਆ ਸੀ, ਫਿਰ ਕਿੰਨੀ ਕੁ ਵੱਡੀ ਗੱਲ ਹੈ? ਤੁਸੀਂ ਕਿਹੜਾ ਮੇਰਾ ਕੋਈ ਕਰਜ਼ਾ ਦੇਣਾ ਸੀਗਾ ਜੋ ਮੇਰਾ ਫੋਨ ਨਹੀਂ ਚੱਕ ਰਹੇ ਸੀ? ਫੋਨ ਚੱਕ ਕੇ ਇੰਨੀ ਗੱਲ ਤਾਂ ਕਹਿ ਦਿੰਦੇ ਨਾ ਕਿ ਮੰਗਲ ਸਿੰਘ ਜੀ, ਹੋ ਨਹੀਂ ਪਾਇਆ, ਫਿਰ ਕਿੰਨੀ ਕੁ ਵੱਡੀ ਗੱਲ ਸੀਗੀ, ਮੈਂ ਕਿਤੇ ਹੋਰ ਪਤਾ ਕਰ ਲੈਂਦਾ। ਇਹ ਤਾਂ ਸਾਡੇ ਪ੍ਰਚਾਰਕਾਂ ਦਾ ਹਾਲ ਹੈ। ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਯਾਦ ਰੱਖਿਓ, ਪੰਜਾਂ ਉਂਗਲੀਆਂ ਇੱਕੋ ਜਿਹੀ ਨਹੀਂ ਹੁੰਦੀਆਂ। ਪਰ ਜੋ ਮੇਰੇ ਉੱਤੇ ਬੀਤੀ ਹੈ, ਮੇਰੇ ਨਾਲ ਬੀਤੀ ਹੈ, ਮੈਨੂੰ ਪਤਾ ਹੈ, ਮੈਂ ਉਹ ਤੁਹਾਡੇ ਨਾਲ ਬਿਆਨ ਕਰ ਰਿਹਾ। ਮੈਂ ਕਦੀ ਬੋਲਦਾ ਨਹੀਂ ਇਹਨਾਂ ਗੱਲਾਂ ਦੇ ਉੱਤੇ। ਮੈਂ ਕਹਿੰਦਾ ਚਲੋ ਮੇਰੀ ਪਰਸਨਲ ਗੱਲਾਂ, ਮੈਂ ਕਿਉਂ ਕਿਸੇ ਨੂੰ ਦੱਸਾਂ। ਮੇਰਾ ਚੈਨਲ Qaumi Soch Multimedia, ਉਹਦੀ ਐਡ ਬੰਦ ਕਰ ਦਿੱਤੀ ਗਈ। ਕਿਉਂ ਬੰਦ ਕਰ ਦਿੱਤੀ ਗਈ? ਮੇਰੇ ਚੈਨਲ ਦੀ ਐਡ ਬੰਦ ਹੈ। ਜਿਹੜੇ ਕਹਿੰਦੇ ਨਾ ਪੈਸਾ ਕਮਾਉਂਦਾ, ਭਾਈ ਕਿੱਥੋਂ ਕਮਾਉਂਗੇ ਪੈਸਾ? ਐਡ ਤਾਂ ਬੰਦ ਕੀਤੀ ਹੋਈ ਹੈ। 1 ਲੱਖ ਤੋਂ ਵੱਧ ਸਬਸਕ੍ਰਾਈਬਰ ਨੇ, ਐਡ ਬੰਦ ਕੀਤੀ ਹੋਈ ਹੈ। ਕਿਉਂ ਐਡ ਬੰਦ ਕੀਤੀ? ਮੈਂ ਸ਼ਹੀਦ ਭਾਈ ਸਤਵੰਤ ਸਿੰਘ ਜੀ ਦਾ ਇਤਿਹਾਸ ਸਾਂਝਾ ਕੀਤਾ ਸੀ, ਉਹ ਤੋਂ ਤਕਲੀਫ ਹੋ ਗਈ ਕੁਝ ਲੋਕਾਂ ਨੇ, ਉਹਨਾਂ ਨੇ ਕਮਿਊਨਿਟੀ ਗਾਈਡਲਾਈਨ ਦੀ ਸ਼ਿਕਾਇਤ ਕੀਤੀ, ਮੇਰੇ ਚੈਨਲ ਦੀ ਐਡ ਬੰਦ ਹੋ ਗਈ। ਕਿਸੇ ਸਿੱਖ ਜਥੇਬੰਦੀ ਨੇ, ਕਿਸੇ ਪ੍ਰਚਾਰਕ ਨੇ, ਕਿਸੇ ਸੰਸਥਾ ਨੇ ਮੇਰੀ ਸਪੋਰਟ ਕੀਤੀ, ਯਾਰ ਮੰਗਲ ਸਿੰਘ ਜੀ ਵਧੀਆ ਇਤਿਹਾਸ ਦੀ ਵੀਡੀਓ ਸਾਂਝੀ ਕਰਦੇ ਨੇ, ਇਹਨਾਂ ਦੇ ਚੈਨਲ ਦੀ ਐਡ ਬੰਦ ਕਰਤੀ, ਇਸ ਨਾਲ ਮਦਦ ਕਰੀਏ, ਅਸੀਂ YouTube team ਨਾਲ ਗੱਲ ਕਰੀ, ਕਿਸੇ ਨੇ ਕੋਈ ਮਦਦ ਕੀਤੀ? ਨਹੀਂ, ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਮੈਂ ਆਪ ਮੁਹਾਰੇ ਲੱਗਿਆ, ਆਪਣੇ ਪਰਿਵਾਰ ਦਾ ਢਿੱਡ ਪਾਲ ਰਿਹਾ, ਜਿੰਨਾ ਹੋ ਸਕਦਾ ਮੈਂ ਕਰ ਰਿਹਾ। ਮੇਰਾ ਬੱਚਾ 3 ਸਾਲ ਤੋਂ ਸਕੂਲ ਨਹੀਂ ਗਿਆ, 3 ਸਾਲ ਤੋਂ। ਘਰ ਦੇ ਇੰਨੇ ਹਾਲਾਤ ਕਈ ਵਾਰ ਵਿਗੜ ਜਾਂਦੇ ਨੇ, ਨਹੀਂ ਭੇਜ ਸਕਿਆ ਮੈਂ। ਫਿਰ ਵੀ ਮੈਂ ਕਦੀ ਕਿਸੇ ਅੱਗੇ ਸ਼ਿਕਾਇਤ ਨਹੀਂ ਕੀਤੀ, ਕਦੀ ਕਿਸੇ ਦੇ ਅੱਗੇ ਝੋਲੀ ਨਹੀਂ ਅੱਡੀ ਕਿ ਭਾਈ ਤੁਸੀਂ ਮੇਰੀ ਮਦਦ ਕਰੋ। ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਹੈ, ਮੈਨੂੰ ਆਪਣੀ ਮਿਹਨਤ ਤੇ ਭਰੋਸਾ ਹੈ ਕਿ ਮੈਂ ਮਿਹਨਤ ਕਰ ਰਿਹਾ, ਮੈਂ ਅੱਜ ਨਹੀਂ ਤਾਂ ਕੱਲ੍ਹ ਕਾਮਯਾਬ ਹੋਵਾਂਗਾ। ਤੇ ਜਿਨ੍ਹਾਂ ਲੋਕਾਂ ਨੂੰ ਤਕਲੀਫ ਹੁੰਦੀ ਹੈ ਨਾ ਮੇਰੀ ਵੀਡੀਓ ਦੇਖ ਕੇ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ, ਭਰਾਵੋ ਨਾ ਦੇਖੋ, ਤੁਹਾਡੇ ਲਈ ਨਹੀਂ ਇਹ ਵੀਡੀਓ, ਇਹ ਉਹਨਾਂ ਦੇ ਲਈ ਹੈ ਜੋ ਕਿ ਸਿੱਖਣਾ ਚਾਹੁੰਦੇ ਨੇ। ਮੈਂ ਸਟੂਡੈਂਟ ਹਾਂ, ਮੈਂ ਵੀ ਸਿੱਖ ਰਿਹਾ, ਜਿੰਨਾ ਕੁ ਸਿੱਖਦਾ ਆਪ ਸਾਰਿਆਂ ਨਾਲ ਸਾਂਝਾ ਕਰ ਦਿੰਦਾ। ਜੇ ਆਪ ਜੀ ਨੂੰ ਲੱਗਦਾ ਹੈ ਕਿ ਮੰਗਲ ਸਿੰਘ ਜੀ ਦੀ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਦਾ ਹੈ ਤਾਂ ਸਿੱਖੋ, ਜੇ ਲੱਗਦਾ ਨਹੀਂ ਸਿੱਖਣ ਨੂੰ ਮਿਲਦਾ, ਨਾ ਦੇਖੋ ਭਾਈ। ਤੇ ਜਿਹੜੇ ਹੁਣ ਇਹ ਗੱਲਾਂ ਕਰ ਰਹੇ ਨੇ ਕਿ ਤੂੰ ਸਿਰਫ ਇਤਿਹਾਸ ਦੇ ਬਾਰੇ ਬੋਲਦਾ ਹੈ, ਤੂੰ ਨਸ਼ੇ ਦੇ ਬਾਰੇ ਬੋਲ ਕੇ ਦੇਖ, ਤੂੰ ਜ਼ੁਲਮ ਦੇ ਖਿਲਾਫ ਬੋਲ ਕੇ ਦੇਖ, ਪਤਾ ਲੱਗ ਜਾਊਗਾ ਤੇਰੀ ਲੱਤਾਂ ਭਾਰ ਚੱਲਦੀਆਂ ਨਹੀਂ ਚੱਲਦੀਆਂ। ਤੁਸੀਂ ਦੇਖ ਸਕਦੇ ਹੋ ਬਕਾਇਦਾ ਮੇਰੇ ਚੈਨਲ ਤੇ ਮੈਂ ਹਰ ਟੌਪਿਕ ਦੇ ਉੱਤੇ ਬੋਲਿਆ ਹਾਂ। ਐਮਾਜ਼ੋਨ ਅਤੇ ਹੋਰ ਵੈਬਸਾਈਟਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੈਂਚੀਆਂ, ਪੋਥੀਆਂ ਸੇਲ ਕੀਤੀਆਂ ਜਾਂਦੀਆਂ ਸੀਗੀਆਂ। ਸਭ ਤੋਂ ਪਹਿਲਾਂ ਮੈਂ ਬੋਲਿਆ ਸੀਗਾ ਕਿ ਭਈ ਆਹ ਦੇਖੋ, ਆਹ ਕੁਝ ਹੋ ਰਿਹਾ, ਇਹ ਬੇਅਦਬੀ, ਇਹਨੂੰ ਰੋਕਿਆ ਜਾਵੇ। ਮੇਰੀ ਵੀਡੀਓ ਤੋਂ ਬਾਅਦ ਕੁਝ ਜਿਹੜੇ ਮੀਡੀਆ ਵਾਲੇ ਵੀਰ ਨੇ ਉਹ ਜਾਗੇ, ਉਹਨਾਂ ਨੂੰ ਪਤਾ ਲੱਗ ਗਿਆ, ਚਲੋ ਨਹੀਂ ਵੀ ਪਤਾ ਲੱਗਦਾ ਕਈ ਵਾਰੀ, ਉਹਨਾਂ ਨੂੰ ਪਤਾ ਲੱਗ ਗਿਆ, ਫਿਰ ਉਹਨਾਂ ਨੇ ਵੀਡੀਓ ਬਣਾ ਕੇ ਪਾਈ। ਲੇਕਿਨ ਸਭ ਤੋਂ ਪਹਿਲਾਂ ਅਗਰ ਇਸ ਟੌਪਿਕ ਦੇ ਉੱਤੇ ਬੋਲਿਆ ਸੀ, ਉਹ ਮੈਂ ਬੋਲਿਆ ਸੀ। ਔਰ ਮੈਂ ਵੀ ਤਾਂ ਬੋਲਿਆ ਸੀ, ਮੇਰੇ ਸਾਹਮਣੇ ਇੱਕ ਪੋਸਟ ਆਈ ਸੀ ਕਿਸੇ ਵੀਰ ਦੀ, ਮੈਂ ਉਸ ਪੋਸਟ ਨੂੰ ਦੇਖਿਆ, ਉਹਦੇ ਬਾਅਦ ਚੈੱਕ ਕੀਤਾ ਕਿ ਸੱਚਮੁੱਚ ਇਹ ਵੈਬਸਾਈਟ ਤੇ ਇਹੋ ਜਿਹਾ ਕੁਝ ਹੈ ਜਾਂ ਨਹੀਂ। ਉਹ ਵੈਬਸਾਈਟ ਜਿਹੜੀ ਸੀ ਉਹ ਕੋਈ ਹੋਰ ਸੀ। ਫਿਰ ਮੈਂ ਕਈ ਵੈਬਸਾਈਟਾਂ ਤੇ ਜਾ ਕੇ ਚੈੱਕ ਕੀਤਾ, ਕਈ ਵੈਬਸਾਈਟਾਂ ਤੇ ਇੱਦਾਂ ਪੋਥੀਆਂ ਸੇਲ ਕੀਤੀਆਂ ਜਾ ਰਹੀਆਂ ਸਨ। ਫਿਰ ਮੈਂ ਵੀਡੀਓ ਬਣਾ ਕੇ ਪਾਈ, ਉਸ ਤੋਂ ਬਾਅਦ ਕੁਝ ਮੀਡੀਆ ਵਾਲੇ ਵੀਰਾਂ ਨੇ ਵੀਡੀਓ ਬਣਾ ਕੇ ਪਾਈ ਤੇ ਹੁਣ ਉੱਥੋਂ ਪੋਥੀਆਂ ਵਿਕਣੀਆਂ ਬੰਦ ਹੋ ਚੁੱਕੀਆਂ ਨੇ। ਇਹ ਗੱਲਾਂ ਕਰਨੀਆਂ ਨਾ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਇਹ ਐਂ ਲੱਗਦਾ ਕਿ ਆਪਣੇ ਮੂੰਹ ਆਪ ਮਿੱਠੂ ਬਣ ਰਹੇ ਹਾਂ। ਲੇਕਿਨ ਇਹ ਮੈਂ ਤਾਂ ਅੱਜ ਇਹ ਗੱਲਾਂ ਕਰ ਰਿਹਾ, ਜਿਹੜੇ ਕਹਿ ਰਹੇ ਨੇ ਕਿ ਤੂੰ ਕੀਤਾ ਕੀ ਹੈ, ਮੈਂ ਕਹਾਂਗਾ ਭਾਈ ਤੁਸੀਂ ਥੰਬਨੇਲ ਦੇਖ ਕੇ ਕਮੈਂਟ ਕਰ ਦਿੰਦੇ ਹੋ, ਤੁਸੀਂ ਕਿਸੇ ਪੇਜ ਤੇ ਜਾ ਕੇ ਇੱਕ ਵੀਡੀਓ ਦੇਖ ਕੇ ਕਮੈਂਟ ਕਰ ਦਿੰਦੇ ਹੋ, ਪਹਿਲੇ ਉਹਨਾਂ ਦਾ ਪਿਛੋਕੜ ਤਾਂ ਚੈੱਕ ਕਰੋ ਕਿ ਇਹ ਬੰਦਾ ਕੀ ਕੀ ਵਰਕ ਕਰਦਾ ਰਿਹਾ ਹੈ। ਸਾਡੇ ਚੈਨਲ ਦੇ ਉੱਤੇ ਵਲੌਗ ਵੀ ਹੈਗੇ ਨੇ। ਹੁਣ ਤੁਸੀਂ ਮੇਰੇ ਵਲੌਗ ਦੇਖ ਕੇ ਕਹੋਗੇ ਕਿਵੇਂ ਸਰ ਪੱਗ ਬੰਨ੍ਹ ਕੇ ਦੱਦਿਆ ਕੱਢੀ ਜਾਂਦਾ, ਫਿਰ ਪੱਗ ਬੰਨ੍ਹ ਕੇ ਰੋਈਏ? ਜੇ ਤੁਹਾਨੂੰ ਤਕਲੀਫ ਲੱਗਦਾ ਤੁਸੀਂ ਨਾ ਦੇਖੋ, ਤੁਹਾਡੇ ਲਈ ਇਤਿਹਾਸ ਨਾਲ ਜੁੜੀ ਹੋਈ ਵੀਡੀਓ ਤੁਸੀਂ ਉਹ ਦੇਖੋ ਜਾ ਕੇ, ਤੁਸੀਂ ਮੇਰਾ ਵਲੌਗ ਕਿਉਂ ਦੇਖ ਰਹੇ ਹੋ? ਇਹ ਤਾਂ ਤੁਹਾਡੀ ਕਮੀ ਹੈ ਨਾ, ਤੁਸੀਂ ਮੇਰਾ ਵਲੌਗ ਦੇਖੋ ਹੀ ਨਾ, ਇਹ ਤੁਹਾਡੇ ਲਈ ਨਹੀਂ ਹੈ। ਮੈਂ ਆਪਣਾ ਵਲੌਗ ਦਾ ਮਤਲਬ ਕੀ ਹੁੰਦਾ ਹੈ ਕਿ ਮੈਂ ਆਪਣੀ ਜਿਹੜੀ ਦਿਨਚਰਿਆ ਹੈ ਉਹ ਵੀਡੀਓ ਦੇ ਮਾਧਿਅਮ ਰਾਹੀਂ ਸਾਰੇ ਵੀਰਾਂ ਭੈਣਾਂ ਨਾਲ ਸਾਂਝਾ ਕਰ ਰਿਹਾ। ਅਗਰ ਮੈਨੂੰ ਲੱਗਦਾ ਕਿ ਹਾਂ, ਆਹ ਚੀਜ਼ਾਂ ਮੈਂ ਸਾਂਝੀ ਕਰ ਰਿਹਾ ਜੋ ਕਿ ਕਾਨੂੰਨ ਦੇ ਮੁਤਾਬਿਕ ਠੀਕ ਹੈ, ਮੈਂ ਕਰ ਰਿਹਾ। ਮੇਰੀ ਵੀਡੀਓ ਵਿੱਚ ਅਸ਼ਲੀਲਤਾ ਨਹੀਂ ਹੁੰਦੀ, ਮੈਂ ਕਦੀ ਆਪਣੀ ਵੀਡੀਓ 'ਚ ਅਸ਼ਲੀਲਤਾ ਨਹੀਂ ਫੈਲਾਈ। ਮੇਰੀ ਵੀਡੀਓ 'ਚ ਕੋਈ ਗਾਲੀਆਂ ਨਹੀਂ ਹੁੰਦੀਆਂ, ਕੋਈ ਡਬਲ ਮੀਨਿੰਗ ਗੱਲਾਂ ਨਹੀਂ ਹੁੰਦੀਆਂ। ਮੇਰੀ ਵੀਡੀਓ ਤਾਂ ਵੀ ਚੱਲਦੀਆਂ ਨੇ, ਜਿੰਨੀ ਕੁ ਚੱਲਦੀਆਂ ਨੇ, ਮੈਨੂੰ ਸੰਤੁਸ਼ਟੀ ਹੈ ਕਿ ਰੱਬ ਨੇ ਜਿੰਨਾ ਦਿੱਤਾ ਹੈ ਬਹੁਤ ਹੈ। ਠੀਕ ਹੈ ਨਾ ਜੀ? ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਮੈਂ ਸਿਰਫ ਆਪਣੇ ਵਿਚਾਰ ਆਪ ਸਾਰਿਆਂ ਨੂੰ ਸਾਂਝੇ ਕੀਤੇ। ਜਿਹੜੇ ਵੀਰ ਕਮੈਂਟ ਕਰ ਰਹੇ ਸੀਗੇ, ਉਹਨਾਂ ਨੂੰ ਜਵਾਬ ਦਿੱਤਾ ਹੈ ਕਿ ਭਾਈ ਕਮੈਂਟ ਕਰਨ ਤੋਂ ਪਹਿਲਾਂ ਜਾ ਕੇ ਦੇਖ ਲਿਆ ਕਰੋ ਕਿ ਜਿਹੜੀ ਗੱਲ ਇਸ ਵੀਰ ਨੂੰ ਆਪਾਂ ਕਹਿ ਰਹੇ ਹਾਂ, ਇਹ ਕੰਮ ਇਸ ਵੀਰ ਨੇ ਕੀਤਾ ਵੀ ਹੈ ਜਾਂ ਨਹੀਂ ਕੀਤਾ ਹੈ। ਬਹੁਤ ਬਹੁਤ ਧੰਨਵਾਦ। ਪੇਸ਼ਕਾਰੀ ਕਰਦੇ ਹਾਂ, ਜੇ ਕੋਈ ਗੱਲ ਗਲਤ ਕਹੀ ਗਈ ਹੋਵੇ, ਹੱਥ ਜੋੜ ਕੇ ਮਾਫੀ ਮੰਗਦਾ, ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਓ, ਸੁਧਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।